ਫਿਰੋਜ਼ਪੁਰ ਦੇ ਵਿੱਚ ਐਮਐਲਐਮ ਸਕੂਲ ਦੇ ਬਾਹਰ ਸਕੂਲੀ ਬੱਚਿਆਂ ਦੇ ਵਿਚਾਲੇ ਖੂਨੀ ਝੜਪ ਹੋਈ, ਜਿਸ ਦੇ ਵਿੱਚ ਕਿ ਇੱਕ ਬੱਚੇ ਨੂੰ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਹੈ। ਦੱਸਦੇ ਕਿ ਦੋਵੇਂ ਬੱਚੇ ਜਮਾਤ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਆਪਸ 'ਚ ਬਹਿਸ ਕਰ ਰਹੇ ਸਨ ਅਤੇ ਦੂਜੇ ਗਰੁੱਪ ਦੇ ਬੱਚਿਆਂ ਨੇ ਤਲਵਾਰਾਂ ਅਤੇ ਪਿਸਤੌਲਾਂ ਲੈ ਕੇ ਜ਼ਖਮੀ 10ਵੀਂ ਜਮਾਤ ਦੇ ਵਿਦਿਆਰਥੀ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿੱਥੇ ਕਿ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਜਿਹੜੇ ਨੇ ਦੁਸ਼ਮਣ ਫਿਰੋਜ਼ਸ਼ਾਹ ਪਿੰਡ ਦਾ ਰਹਿਣ ਵਾਲਾ ਸੀ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਫਿਰੋਜ਼ਪੁਰ ਦੇ ਵਿੱਚ ਸਕੂਲ ਦੇ ਬਾਹਰ ਦੋ ਸਕੂਲੀ ਬੱਚਿਆਂ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ ਹੈ। ਸਕੂਲੀ ਵਿਦਿਆਰਥੀ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਨਾਜ਼ੁਕ ਹਾਲਾਤ ਉਸ ਦੇ ਬਣੇ ਹੋਏ ਨੇ। ਇਸੇ ਦੇ ਚਲਦੇ ਮੈਡੀਕਲ ਸੇਵਾਵਾਂ ਜਿਹੜੀਆਂ ਉਪਲਬਧ ਕਰਾਈਆਂ ਜਾ ਰਹੀਆਂ ਨੇ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਸਕੂਲ ਦੇ ਵਿੱਚ ਕਿਸੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਪਹਿਲਾਂ ਬਹਿਸ ਹੋਈ, ਉਸ ਤੋਂ ਬਾਅਦ ਇਹ ਖੂਨੀ ਝੜਪ ਦੇ ਵਿੱਚ ਬਦਲ ਗਈ। ਫਿਰੋਜ਼ਪੁਰ ਦੇ ਵਿੱਚ ਐਮਐਲਐਮ ਸਕੂਲ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਦੱਸਦੇ ਕਿ ਫਿਰੋਜ਼ਪੁਰ ਦੇ ਸਕੂਲ ਦੇ ਬਾਹਰ ਦੋ ਸਕੂਲੀ ਬੱਚਿਆਂ ਦੇ ਵਿਚਾਲੇ ਝੜਪ ਹੋਈ ਤੇ ਖੂਨੀ ਝੜਪ ਦੇ ਵਿੱਚ ਮਾਮੂਲੀ ਤਕਰਾਰ ਬਦਲ ਗਈ, ਜਿਸ ਤੋਂ ਬਾਅਦ ਜਿਹੜਾ ਹੈ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ, ਤਲਵਾਰਾਂ ਤੇ ਪਿਸਤੌਲ ਦੇ ਨਾਲ ਜਿਹੜਾ ਹੈ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਕਿ ਇੱਕ ਸਟੂਡੈਂਟ ਬਹੁਤ ਹੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਐਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ। ਕਮਲ, ਕਿਸ ਤਰੀਕੇ ਦੇ ਨਾਲ ਇਹ ਮਾਮੂਲੀ ਤਕਰਾਰ ਜਿਹੜੀ ਹੈ ਖੂਨੀ ਝੜਪ ਦੇ ਵਿੱਚ ਬਦਲੀ ਹੈ? ਕੀ ਮਾਮਲਾ ਸੀ, ਕਿਉਂ ਇਹ ਤਕਰਾਰ ਜਿਹੜੀ ਹੈ ਹੋਈ ਸੀ ਬੱਚਿਆਂ ਦੇ ਵਿਚਾਲੇ? ਕਮਲ, ਕੀ ਤੁਹਾਡੇ ਤੱਕ ਮੇਰੀ ਆਵਾਜ਼ ਆ ਰਹੀ ਹੈ?
ਹੈਲੋ।
ਕਮਲ, ਕੀ ਮਾਮਲਾ ਹੋਇਆ, ਕਿਉਂ ਇਹ ਦੋਵੇਂ ਬੱਚਿਆਂ ਦੇ ਵਿਚਾਲੇ ਤਕਰਾਰ ਹੋਈ ਜੋ ਕਿ ਬਾਅਦ ਦੇ ਵਿੱਚ ਖੂਨੀ ਝੜਪ ਦੇ ਵਿੱਚ ਬਦਲੀ ਹੈ?
ਜੀ ਬਿਲਕੁਲ, ਕੁਝ ਦਿਨ ਪਹਿਲਾਂ ਜਿਹੜੇ ਬੱਚਿਆਂ ਦੀ ਸਕੂਲ ਦੇ ਵਿੱਚ ਲੜਾਈ ਹੋਈ ਸੀਗੀ, ਜਿਸ ਨੂੰ ਵੇਖਦੇ ਹੋਏ ਕਿ ਬੱਚੇ ਜਿਹੜੇ ਨੇ ਆਪਸ ਦੇ ਵਿੱਚ ਕਾਫੀ ਲੜ ਪਏ ਤੇ ਜਿਹੜੇ ਬੱਚੇ ਨੇ ਦੋ ਗਰੁੱਪ ਬਣੇ, ਜਿਨ੍ਹਾਂ ਵਿੱਚ ਇੱਕ ਗਰੁੱਪ ਇਹ ਸੀਗਾ, ਇੱਕ ਗਰੁੱਪ ਇਹ ਸੀ। ਸਭ ਤੋਂ ਵੱਡੀ ਗੱਲ ਇਹ ਵੇਖਣ ਵਾਲੇ ਲੋਕਾਂ ਨੇ ਦੱਸਿਆ ਵਾ ਕਿ ਉੱਥੇ ਇੱਕ ਜਿਹੜਾ ਵਾ ਚੰਗੀ ਤਰ੍ਹਾਂ ਗੁੰਡਾਗਰਦੀ ਕੀਤੀ ਗਈ ਹੈ ਤੇ ਜਿਹੜੇ ਬੱਚੇ ਦੂਸਰੇ ਗਰੁੱਪ ਦੇ ਸੀ ਉਹਨਾਂ ਦੇ ਹੱਥ ਤਲਵਾਰਾਂ ਤੇ ਦੇਖਣ ਵਾਲਿਆਂ ਨੇ ਦੱਸਿਆ ਗਿਆ ਕਿ ਉਹਨਾਂ ਦੇ ਹੱਥ ਦੇ ਵਿੱਚ ਪਿਸਤੌਲਾਂ ਵੀ ਸਨ, ਪਰ ਜਿਹੜਾ ਇੱਕ ਬੱਚੇ ਦੇ ਉੱਪਰ ਕਾਫੀ ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਵਾ ਹਮਲਾ ਕੀਤਾ ਗਿਆ, ਜਿਸ ਦੇ ਕਰਕੇ ਬੱਚਾ ਬਹੁਤ ਸੀਰੀਅਸ ਹੋ ਗਿਆ ਤੇ ਉਸ ਨੂੰ ਫਿਰੋਜ਼ਪੁਰ ਤੋਂ ਰੈਫਰ ਕਰ ਦਿੱਤਾ ਗਿਆ। ਜੀ।
ਕੀ ਗੱਲ ਹੋਈ ਸੀ, ਕਿਹੜੀ ਗੱਲ ਦੇ ਪਿੱਛੇ ਇਹ ਤਕਰਾਰ ਹੋਈ, ਲੜਾਈ ਹੋਈ, ਇਸ ਦੇ ਬਾਰੇ ਕੁਝ ਖੁਲਾਸਾ ਹੋਇਆ?
ਜੀ ਨਹੀਂ, ਇਹ ਸਿਰਫ ਅਜੇ ਤੱਕ ਇਹੀ ਪਤਾ ਲੱਗਾ ਕਿ ਬੱਚੇ ਆਪਸ ਵਿੱਚ ਕਲਾਸ ਦੇ ਵਿੱਚ ਲੜੇ ਸੀ, ਜਿਹਨੂੰ ਵੇਖਦੇ ਹੋਏ ਕਿ ਜਿਹੜਾ ਇਹ ਸਾਰਾ ਮਾਮਲਾ ਛੋਟੀ ਜਿਹੀ ਲੜਾਈ ਨੂੰ ਦੇਖਦੇ ਹੋਏ ਜਿਹੜਾ ਵਾ ਇੱਕ ਗੰਭੀਰ ਜਿਹੜੀ ਵਾ ਲੜਾਈ ਦਾ ਰੂਪ ਲੈ ਗਿਆ।
ਤੇ ਕਮਲ, ਕਿਹੜੀ ਜਗ੍ਹਾ ਤੇ ਐਗਜ਼ੈਕਟ ਇਹ ਹਾਦਸਾ ਜਿਹੜਾ ਵਾਪਰਿਆ, ਕਿਹੜੇ ਸਕੂਲ ਦੇ ਬੱਚੇ ਸੀ?
ਬਿਲਕੁਲ, ਇਹ ਜਿਹੜਾ ਕੈਂਟ ਦੇ ਵਿੱਚ ਐਮਐਲਐਮ ਸਕੂਲ ਹੈ, ਉਸ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਜਿਹੜੀ ਬੱਸ ਸਟੈਂਡ ਨੂੰ ਰੋਡ ਜਾਂਦੀ ਹੈ, ਉਹਦੇ ਉੱਪਰ ਜਿਹੜਾ ਵਾ ਇਹ ਹਾਦਸਾ ਵਾਪਰਿਆ।
ਬਿਲਕੁਲ ਸਕੂਲ
ਸਵਾਲ ਤਾਂ ਫਿਰ ਕਮਲ ਇੱਥੇ ਵੀ ਖੜਾ ਹੋ ਰਿਹਾ ਹੈ ਕਿ ਮਹਿਜ਼ 10ਵੀਂ ਕਲਾਸ ਦੇ ਵਿੱਚ ਬੱਚੇ ਪੜ੍ਹ ਰਹੇ ਸੀ, ਉਹਨਾਂ ਦੇ ਕੋਲੋਂ ਤਲਵਾਰ ਤੇ ਪਿਸਤੌਲ ਵਰਗੀ ਇਹ ਹਥਿਆਰ ਕਿੱਥੋਂ ਇਹਨਾਂ ਦੇ ਕੋਲ ਆਏ ਨੇ?
ਜੀ ਬਿਲਕੁਲ, ਇਹ ਕਿਤੇ ਨਾ ਕਿਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਵਾ ਤੇ ਖਾਸ ਕਰਕੇ ਮਾਪਿਆਂ ਦੇ ਉੱਤੇ ਜਿਹੜਾ ਵਾ ਉਹ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਕਿ ਬੱਚੇ 10ਵੀਂ ਕਲਾਸ ਦੇ ਜਿਹੜੇ ਸਕੂਲੋਂ ਪੜ੍ਹਨ ਆ ਰਹੇ ਨੇ, ਉਹਨਾਂ ਦੇ ਹੱਥ ਵਿੱਚ ਕਾਪੇ ਤੇ ਕਿਰਪਾਨਾਂ ਨੇ ਤੇ ਨਾਲ ਜੇ ਗੱਲ ਕੀਤੀ ਜਾਵੇ ਲੋਕਾਂ ਨੇ ਵੇਖ ਕੇ ਦੱਸਿਆ ਵਾ ਵੀ ਉਹਨਾਂ ਦੇ ਹੱਥ 'ਚ ਪਿਸਤੌਲਾਂ ਵੀ ਨੇ। ਇਹੀ ਚੀਜ਼ ਸਭ ਤੋਂ ਵੱਡੀ ਵੇਖਣ ਵਾਲੀ ਆਏਗੀ ਕਿਤੇ ਨਾ ਕਿਤੇ ਵੀ ਇਹ ਹਥਿਆਰ ਘਾਤਕ ਬੱਚਿਆਂ ਦੇ ਹੱਥ 'ਚ ਕਿਵੇਂ ਆਏ। ਮਹਿਜ਼ 10 ਸਾਲ ਦੇ ਬੱਚੇ ਜਿਹੜੇ ਨਾਬਾਲਗ ਨੇ ਉਹਨਾਂ ਦੇ ਵਿੱਚ ਆਏ ਤੇ ਉਹਨਾਂ ਨੇ ਬੁਰੀ ਤਰ੍ਹਾਂ ਜਿਹੜਾ ਮਾਰਿਆ ਵਾ, ਉਹ ਕਿਤੇ ਨਾ ਕਿਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਵਾ ਬੱਚਿਆਂ ਤੇ, ਸਕੂਲ ਤੇ ਤੇ ਪ੍ਰਸ਼ਾਸਨ ਤੇ।
ਤੇ ਸਕੂਲ ਦੇ ਵਿੱਚ ਕੀ ਜਿਹੜੇ ਹਥਿਆਰ ਇਹਨਾਂ ਦੇ ਕੋਲੋਂ, ਇਹਨਾਂ ਦੇ ਵੱਲੋਂ ਜਿਹੜਾ ਹੈ ਹਥਿਆਰ ਵਰਤਿਆ ਗਿਆ ਹੈ ਹਾਦਸੇ ਦੇ ਵਿੱਚ, ਇਸ ਵਾਰਦਾਤ ਦੇ ਵਿੱਚ, ਪਹਿਲਾਂ ਤੋਂ ਸਕੂਲ ਦੇ ਵਿੱਚ ਇਹਨਾਂ ਦੇ ਬੈਗ ਦੇ ਵਿੱਚ ਉਹ ਪਿਸਤੌਲ ਪਈ ਹੋਈ ਸੀ ਜਾਂ ਫਿਰ ਸਕੂਲ ਦੇ ਬਾਹਰੋਂ ਇਹਨਾਂ ਨੂੰ ਕਿਤੋਂ ਮੁਹੱਈਆ ਕਰਾਈ ਗਈ ਹੈ?
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਅਜੇ ਤੱਕ ਇਸ ਚੀਜ਼ ਦਾ ਕੁਝ ਪਤਾ ਨਹੀਂ ਲੱਗ ਸਕਿਆ, ਪਰ ਜੇ ਗੱਲ ਕੀਤੀ ਜਾਵੇ ਸਕੂਲ ਦੇ ਅੰਦਰ ਇੰਨੇ ਹਥਿਆਰ ਲੈ ਕੇ ਜਾਣਾ ਪੋਸੀਬਲ ਨਹੀਂ, ਕਿਉਂਕਿ ਜੇ ਸਕੂਲ ਦੇ ਅੰਦਰ ਲੈ ਕੇ ਜਾਂਦੇ ਹਨ ਤੇ ਬਾਹਰ ਗੇਟ ਕੀਪਰ ਬੈਠਾ ਰਹਿੰਦਾ ਵਾ। ਜੇ ਕਿਤੇ ਪਿੱਛੇ ਗਰਾਊਂਡ ਦੇ ਵੱਲੋਂ ਲੈ ਗਏ ਹੋਣ, ਜਿੱਥੇ ਕਿ ਨਹੀਂ ਪਤਾ ਲੱਗਦਾ, ਗਰਾਊਂਡ ਦੇ ਵਿੱਚ ਰੱਖਦੇ ਹੋਣ, ਪਿਛਲੇ ਪਾਸੇ ਜਿਹੜਾ ਗਰਾਊਂਡ ਦਾ ਸਕੂਲ ਦਾ, ਉੱਥੋਂ ਬਾਅਦ ਚੋਂ ਚੱਕ ਕੇ ਜਿਹੜਾ ਵਾ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਜਾਂ ਝਗੜਾ ਕੀਤਾ ਗਿਆ, ਉਹ ਕਿਤੇ ਨਾ ਕਿਤੇ ਗੱਲ ਜਿਹੜੀ ਸਵਾਲੀਆ ਨਿਸ਼ਾਨ ਜਾਂਦੀ ਹੈ ਵੀ ਗਰਾਊਂਡ ਦੇ ਵਿੱਚ ਵੀ ਜੇ ਪਹੁੰਚ ਸਕਦੇ ਆ ਜਾਂ ਬਾਹਰੋਂ ਇਹਨਾਂ ਦੇ ਕੋਈ ਦੋਸਤ ਨਾਲ ਦੂਸਰੇ ਆਏ ਹੋਣ ਉਹ।
ਬਿਲਕੁਲ ਕਮਲ, ਬਿਲਕੁਲ, ਕਿਉਂਕਿ ਅਜਿਹਾ ਜੇਕਰ ਕੁਝ ਵੀ ਹੁੰਦਾ ਹੈ ਤਾਂ ਸਕੂਲ ਦੇ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਪ੍ਰੋਪਰ ਤਲਾਸ਼ੀ ਲਈ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡਾ ਜਾਣਕਾਰੀ ਦੇਣ ਦੇ ਲਈ।